ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਟੇਕ ਰਾਮਪੁਰੀਆ। ਅੱਜ ਯਾਰ ਮਿੱਤਰ ਇਕੱਠੇ ਹੋਏ ਆ, ਇੱਕ ਗਾਣਾ ਤੁਹਾਡੀ ਪੇਸ਼ ਨਜ਼ਰ ਕਰ ਰਹੇ ਹਾਂ ਜੀ। ਉਮੀਦ ਆ ਤੁਹਾਨੂੰ ਪਸੰਦ ਆਊਗਾ, ਤੁਸੀਂ ਸ਼ੇਅਰ ਵੀ ਕਰੋਗੇ। ਓ ਮੰਨਿਆ ਕਿ ਇਸ ਵੇਲੇ ਹਾਕਮ ਹੋ ਸਾਡੇ, ਪਰ ਰਾਜੇ ਰਣਜੀਤ ਵਾਲੀ ਅੱਖ ਨੀ। ਸਾਰੇ ਫਰਮਾਨ ਤੁਹਾਡੇ ਹੁੰਦੇ ਨੇ ਖਿਲਾਫ ਸਾਡੇ, ਪੂਰਿਆ ਕਦੇ ਵੀ ਸਾਡਾ ਪੱਖ ਨੀ। ਜਿੰਨੇ ਫਰਮਾਨ ਸਾਰੇ ਹੁੰਦੇ ਨੇ ਖਿਲਾਫ ਸਾਡੇ, ਪੂਰਿਆ ਕਦੇ ਵੀ ਸਾਡਾ ਪੱਖ ਨੀ। ਟੇਕ ਸਿਆਂ ਰਾਜਾ ਹੀ ਜੇ ਪੱਖਪਾਤੀ ਹੋ ਜੇ, ਟੇਕ ਸਿਆਂ ਰਾਜਾ ਹੀ ਜੇ ਪੱਖਪਾਤੀ ਹੋ ਜੇ, ਫਿਰ ਪਰਜਾ ਤੋਂ ਹੋਣ ਨਾ ਇਬਾਦਤਾਂ। ਮਾਨ ਸਨਮਾਨ ਸਾਰੇ ਤੁਹਾਡੇ ਹਿੱਸੇ ਆਉਂਦੇ, ਆਉਣ ਸਾਡੇ ਹਿੱਸੇ ਕੱਲੀਆਂ ਸ਼ਹਾਦਤਾਂ। ਓ ਮਾਨ ਸਨਮਾਨ ਸਾਰੇ ਤੁਹਾਡੇ ਹਿੱਸੇ ਆਉਂਦੇ, ਆਉਣ ਸਾਡੇ ਹਿੱਸੇ ਕੱਲੀਆਂ ਸ਼ਹਾਦਤਾਂ। ਉਹਨਾਂ ਦਿਆਂ ਵਾਰਸਾਂ ਨੂੰ ਲੋੜ ਕੀ ਟਿਊਸ਼ਨਾਂ ਦੀ, ਉਹਨਾਂ ਦਿਆਂ ਵਾਰਸਾਂ ਨੂੰ ਲੋੜ ਕੀ ਟਿਊਸ਼ਨਾਂ ਦੀ, ਚੜ੍ਹ ਫਾਂਸੀਆਂ ਤੇ ਗਏ ਜਿਹੜੇ ਹੱਸਦੇ। ਜਿਨ੍ਹਾਂ ਦੀਆਂ ਨਿੱਕਰਾਂ ਤੇ ਮੂਤ ਵਾਲੇ ਡੱਬ ਦੇਸ਼ ਭਗਤੀ ਬਾਰੇ ਨੇ ਸਾਨੂੰ ਦੱਸਦੇ। ਓ ਜਿਨ੍ਹਾਂ ਦੀਆਂ ਨਿੱਕਰਾਂ ਤੇ ਮੂਤ ਵਾਲੇ ਦਾਗ ਦੇਸ਼ ਭਗਤੀ ਬਾਰੇ ਨੇ ਸਾਨੂੰ ਦੱਸਦੇ। ਕੌਮਾਂ ਅਣਖੀ ਨਾ ਕਦੇ ਧੱਕਾ ਸਹਿੰਦੀਆਂ, ਅਣਖੀ ਨਾ ਕਦੇ ਧੱਕਾ ਸਹਿੰਦੀਆਂ, ਮੱਲੋ ਮੱਲੀ ਉੱਠਣ ਬਗਾਵਤਾਂ। ਮਾਨ ਸਨਮਾਨ ਸਾਰੇ ਤੁਹਾਡੇ ਹਿੱਸੇ ਆਉਂਦੇ, ਆਉਣ ਸਾਡੇ ਹਿੱਸੇ ਕੱਲੀਆਂ ਸ਼ਹਾਦਤਾਂ। ਓ ਮਾਨ ਸਨਮਾਨ ਸਾਰੇ ਤੁਹਾਡੇ ਹਿੱਸੇ ਆਉਂਦੇ, ਆਉਣ ਸਾਡੇ ਹਿੱਸੇ ਕੱਲੀਆਂ ਸ਼ਹਾਦਤਾਂ। ਓ 24 ਸਾਲ ਪਹਿਲਾਂ ਬਾਪੂ ਆਇਆ ਸੀ ਤਿਰੰਗੇ ਵਿੱਚ, 24 ਸਾਲ ਪਹਿਲਾਂ ਬਾਪੂ ਆਇਆ ਸੀ ਤਿਰੰਗੇ ਵਿੱਚ, ਲਿਪਟ ਕੇ ਹੁਣ ਪੁੱਤ ਆ ਗਿਆ। ਕੀ ਕਰਨ ਵਿਚਾਰੀਆਂ ਉਹ ਦੋਹਾਂ ਦੇ ਸੁਹਾਗ ਤਾਈਂ ਸਿਆਸਤਾਂ ਦਾ ਅਜਗਰ ਖਾ ਗਿਆ। ਕੀ ਕਰਨ ਵਿਚਾਰੀਆਂ ਉਹ ਦੋਹਾਂ ਦੇ ਸੁਹਾਗ ਤਾਈਂ ਸਿਆਸਤਾਂ ਦਾ ਅਜਗਰ ਖਾ ਗਿਆ। ਜਿੰਨਾ ਚਿਰ ਪੁੱਤ ਸਰਹੱਦਾਂ ਤੇ ਨਹੀਂ ਜਾਂਦੇ ਤੁਹਾਡੇ, ਜਿੰਨਾ ਚਿਰ ਪੁੱਤ ਸਰਹੱਦਾਂ ਤੇ ਨਹੀਂ ਜਾਂਦੇ ਤੁਹਾਡੇ, ਕਦੋਂ ਤੁਸੀਂ ਬਦਲੋਗੇ ਆਦਤਾਂ? ਓ ਮਾਨ ਸਨਮਾਨ ਸਾਰੇ ਤੁਹਾਡੇ ਹਿੱਸੇ ਆਉਂਦੇ, ਆਉਣ ਸਾਡੇ ਹਿੱਸੇ ਕੱਲੀਆਂ ਸ਼ਹਾਦਤਾਂ। ਓ ਮਾਨ ਸਨਮਾਨ ਸਾਰੇ ਤੁਹਾਡੇ ਹਿੱਸੇ ਆਉਂਦੇ, ਆਉਣ ਸਾਡੇ ਹਿੱਸੇ ਕੱਲੀਆਂ ਸ਼ਹਾਦਤਾਂ। ਆਉਣ ਸਾਡੇ ਹਿੱਸੇ ਕੱਲੀਆਂ ਸ਼ਹਾਦਤਾਂ, ਸਾਡੇ ਹਿੱਸੇ ਕੱਲੀਆਂ ਸ਼ਹਾਦਤਾਂ।